ਸਵਾਰਾਂ ਦੇ ਵੱਲੋਂ ਦੂਸਰੇ ਮੋਟਰਸਾਈਕਲ ਤੇ ਜਾ ਰਹੇ ਦੋ ਨੌਜਵਾਨਾਂ ਨੂੰ ਰੋਕ ਕੇ ਇੱਕ ਨੂੰ ਗੋਲੀਆਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ ਤੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ। ਸਿਵਲ ਹਸਪਤਾਲ ਜੀਰਾ ਵਿਖੇ ਜੇਰੇ ਇਲਾਜ ਨੌਜਵਾਨ ਲਵਪ੍ਰੀਤ ਨੇ ਦੱਸਿਆ ਕਿ ਉਹ ਆਪਣੇ ਇੱਕ ਹੋਰ ਸਾਥੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜੀਰਾ ਸ਼ਹਿਰ ਤੋਂ ਆਪਣੇ ਪਿੰਡ ਗਾਜੜੀਵਾਲਾ ਨੂੰ ਜਾ ਰਹੇ ਸਨ ਤੇ ਜਦੋਂ ਉਹ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਪਿੱਛੇ ਤੋਂ ਆ ਰਹੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਤੇ ਉਹਨਾਂ ਦੱਸਿਆ ਕਿ ਉਹਨਾਂ ਦਾ ਸਾਥੀ ਜਿਹੜਾ ਕਿ ਉਹਨਾਂ ਦੇ ਨਾਲ ਗੱਲ ਹੀ ਕਰ ਰਿਹਾ ਸੀ ਕਿ ਗੱਲ ਕਰਦੇ ਦੌਰਾਨ ਹੀ ਉਸਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹਨਾਂ ਦੇ ਵੱਲੋਂ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੂਸਰੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜੋ ਕਿ ਉਸ ਦੀਆਂ ਦੋਨਾਂ ਲੱਤਾਂ ਦੇ ਉੱਪਰ ਲੱਗੀਆਂ ਨੇ ਤੇ ਮੋਟਰਸਾਈਕਲ ਸਵਾਰ ਲੁਟੇਰੇ ਉਹਨਾਂ ਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ।
ਆ ਰਹੇ ਸੀਗੇ ਤੇ ਘਰ ਨੂੰ ਆ ਰਹੇ ਸੀਗੇ।
ਨਾਮ ਕੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਹੀ ਗਾਲੜੀ ਵਾਲੇ ਤੋਂ।
ਇਹ ਵਾਕਾ ਹੋਇਆ ਜਾਂ ਕੀ ਹੋਇਆ?
ਕੀ ਹੋਇਆ ਕਿ ਮੋਟਰਸਾਈਕਲ ਤੇ ਸੀਗੇ ਤੇ ਮੋਟਰਸਾਈਕਲ ਤੇ ਸੀਗੇ ਤੇ ਪਿੱਛੇ ਉਹ ਆ ਰਹੇ ਸੀਗੇ ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਹਿੰਦੇ ਰੁਕੋ ਰੁਕੋ, 2 ਮਿੰਟ ਰੁਕੋ। ਮੈਂ ਉੱਤਰ ਗਿਆ।
ਸੀ।
ਉਹ ਇੰਨਾ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਸ਼ੱਕ ਪੈਂਦੀ ਕਿ ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀ, ਮੈਨੂੰ ਅੰਦਾਜ਼ਾ ਏ। ਤੇ ਉਹ ਮੋਟਰਸਾਈਕਲ ਤੇ ਸੀ, ਅਸੀਂ ਵੀ ਮੋਟਰਸਾਈਕਲ ਤੇ ਸੀਗੇ। ਤੇ ਫਿਰ ਇਸ ਕਰਕੇ ਮੈਂ ਉਤਰਿਆ ਤੇ ਉਹ ਮੁੰਡਾ ਕੋਲੇ ਖੜ ਗਿਆ ਉਹਨਾਂ ਦੇ ਤੋਂ ਚੀਕਾਂ ਮਾਰਨ ਲੱਗ ਪਿਆ। ਤੇ ਮੈਂ ਜਦੋਂ ਭੱਜਣ ਲੱਗਾ ਉਦੋਂ ਉਹਨਾਂ ਨੇ ਮੇਰੇ ਜਦੋਂ ਮਾਰੀਆਂ, ਉਦੋਂ ਮੈਨੂੰ ਜਮਾਂ ਨਹੀਂ ਪਤਾ ਲੱਗਾ। ਬਸ ਇਦੋਂ ਕੁਝ ਕੱਖ ਵੀ ਨਹੀਂ ਪਤਾ। ਬਸ ਇਕੱਲਾ ਮੋਟਰਸਾਈਕਲ ਹੋਇਆ, ਹੋਰ ਕੁਝ ਨਹੀਂ, ਜਾਂ ਆ ਮਾਰੀਆਂ ਬਸ। ਨਾ ਉਹ ਤੇ ਕੁਝ ਨਹੀਂ। ਮੈਨੂੰ ਮੇਰੇ ਯਾਰ ਦੋਸਤ ਦਾ ਪਿਓ ਹੀ ਏ, ਪਰ ਉਹ ਆਪਣਾ ਹੀ ਪਿਓ ਵਰਗਾ ਪਿਓ ਹੀ, ਉਹਨੂੰ ਮੈਂ ਪਿਓ ਹੀ ਸਮਝਦਾ। ਉਹਨਾਂ ਨੇ ਲੈ ਕੇ ਆਂਦਾ ਆਪਾਂ ਨੂੰ। ਜਮਾਂ ਹੀ ਨਹੀਂ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਸਾਨੂੰ ਤਾਂ ਜਮਾਂ ਹੀ ਨਹੀਂ ਪਤਾ ਸੀ ਕਿ ਇਹ ਕੰਮ ਹੋਣਾ ਜਾਂ ਨਹੀਂ ਹੋਣਾ। ਸਿਰਫ ਉਹ ਮੁੰਡਾ ਮੈਨੂੰ ਕਹਿੰਦਾ ਆਪਾਂ ਸ਼ਹਿਰ 'ਚ ਹੋਣਾ, ਗੇੜਾ ਕੱਢ ਕੇ ਆਉਂਦੇ ਹਾਂ, ਤੇ ਮੈਂ ਕਿਹਾ ਕੋਈ ਗੱਲ ਨਹੀਂ।
ਹਾਂਜੀ।
ਮੋਟਰਸਾਈਕਲ ਘੇਰਿਆ ਜੀ।
ਨਾਂ ਕੀ ਵੀਰੇ ਤੇਰਾ?
ਧਰਮਪ੍ਰੀਤ।
ਹਾਂਜੀ, ਕੀ ਹੋਇਆ?
ਇਹਨਾਂ ਨੇ ਮੋਟਰਸਾਈਕਲ ਘੇਰ ਲਿਆ ਜੀ, ਗੋਲੀਆਂ ਮਾਰੀਆਂ ਜੀ, ਚਾਰ ਜਣੇ ਸੀਗੇ।
ਤੁਸੀਂ ਕਾਹਦੇ ਤੇ ਸੀ?
ਮੋਟਰਸਾਈਕਲ 'ਤੇ।
ਕਿੰਨਾ ਨੇ?
ਅਣਪਛਾਤੇ ਸੀ।
ਸਰ, ਮੈਂ ਤਰਸੇਮ ਲਾਲ, ਪਿੰਡ ਮੇਰਾ ਗਾਦੜੀ ਵਾਲਾ ਜੀ। ਤੇ ਇਹ ਮੁੰਡੇ ਬਾਜ਼ਾਰ ਆ ਰਹੇ ਸੀਗੇ ਰਸਤੇ ਵਿੱਚ ਗਾਦੜੀ ਵਾਲੇ ਦੇ ਮੋੜ ਤੇ, ਤੇ ਇਹਨਾਂ ਕੋਲ ਨਵਾਂ ਪਲਟੀਨਾ ਮੋਟਰਸਾਈਕਲ ਸੀਗਾ ਜੋ ਕਿ ਅੱਜ ਇਹਨੇ ਪਹਿਲੀ ਕਿਸ਼ਤ ਤਾਰੀ ਸੀਗੀ। ਤੇ ਉਸ ਦੀ ਪਹਿਲੀ ਕਿਸ਼ਤ ਤਾਰੀ ਤੇ ਇਹ ਕਹਿੰਦੇ ਵੀ ਆਪਾਂ ਖਾਣ ਪੀਣ ਚੱਲ ਗਏ। ਇਹ ਦੋਵੇਂ ਮੁੰਡੇ ਬਾਜ਼ਾਰ ਆ ਰਹੇ ਸੀਗੇ।
ਇਹ ਜਿਹੜਾ
ਇਹ ਸਰ ਮੈਂ ਤਾਂ ਮੌਕੇ ਤੇ ਹੈ ਨਹੀਂ ਸੀਗਾ ਜੀ। ਇਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਸਾਡੇ ਇਹਨਾਂ ਨੇ ਗੋਲੀ ਮਾਰਤੀ ਆ ਜੀ, ਤੇ ਮੇਰੇ ਲੜਕੇ ਦੇ ਦੋਸਤ ਆ ਜਿਹੜੇ, ਇਹ ਜਿਹਦੇ ਗੋਲੀ ਵੱਜੀ ਆ, ਮੇਰੇ ਲੜਕੇ ਦਾ ਦੋਸਤ ਆ, ਪਿੰਡ ਦਾ ਵਸਨੀਕ ਹੀ ਆ ਉਹ ਵੀ। ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਾਂ ਚੱਲ ਗਏ, ਮਗਰ ਚੱਲੀਏ, ਵੀ ਸੁਖਮਣੀ ਹਸਪਤਾਲ ਲੈ ਗਏ ਆ। ਜਦੋਂ ਮੈਨੂੰ ਇਹ ਪਤਾ ਲੱਗਾ ਸੁਖਮਣੀ ਹਸਪਤਾਲ ਲੈ ਗਏ, ਫਿਰ ਮੈਂ ਪਤਾ ਕੀਤਾ, ਕਹਿੰਦੇ ਕਾਲੇ ਡਾਕਟਰ ਤੇ ਲੈ ਗਏ ਆ। ਇਹ ਕਾਲੇ ਡਾਕਟਰ ਤੇ ਲੈ ਕੇ ਆ ਗਏ, ਮੈਂ ਕਾਲੇ ਡਾਕਟਰ ਤੋਂ ਚੱਕ ਕੇ ਮੈਂ ਸਰਕਾਰੀ ਹਸਪਤਾਲ ਲੈ ਆਇਆ।
ਠੀਕ।
ਲਵਪ੍ਰੀਤ ਨਾਮ ਦਾ ਲੜਕਾ ਹੈ, ਉਮਰ ਕਰੀਬ ਇਹਦੀ 23-24 ਸਾਲ ਸ਼ਾਇਦ ਹੋਊਗੀ, ਗਾਦੜੀਵਾਲ ਪਿੰਡ ਦਾ ਹੈ। ਇਹ ਆਇਆ ਹੈ, ਇਹਦੀ ਲੱਤਾਂ ਤੇ ਕੁਝ ਸੱਟਾਂ ਨੇ ਜਿਨ੍ਹਾਂ ਦੇ ਨਿਸ਼ਾਨ ਲੱਗ ਰਹੇ ਹੈ ਕਿ ਗਨ ਸ਼ਾਟ ਵਾਲੇ ਹੋਣ। ਬਾਕੀ ਅਜੇ ਆਪਾਂ ਉਹਨੂੰ ਡੀਪਲੀ ਐਗਜ਼ਾਮਿਨ ਕਰਾਂਗੇ, ਇਦਾਂ ਨਹੀਂ ਸ਼ੋਰਟ ਹੀ ਦੇ ਸਕਦੇ ਅਸੀਂ। ਪੇਸ਼ੈਂਟ ਸਟੇਬਲ ਹੈ, ਫਸਟ ਏਡ ਅਸੀਂ ਦੇ ਰਹੇ ਹਾਂ, ਬਾਕੀ ਜੋ ਬਣਦੀ ਕਾਰਵਾਈ ਹੋਏ।